ਵਿਰੋਧਤਾ ਨਹੀਂ ਕੀਤੀ ਵੀ ਰਿਜ਼ਰਵੇਸ਼ਨ ਦਾ ਆਧਾਰ ਕੀ ਸੀ, ਪਿੱਛੇ ਕੀ ਚੱਲਦਾ ਜਾਂ ਹੁਣ 20 ਸਾਲ ਤੋਂ ਕੀ ਚੱਲ ਰਿਹਾ ਜਾਂ 12, 12.5, 12% ਦਾ। ਕਿਸੇ ਨੇ ਵੀ ਇਸ ਗੱਲ ਦੀ ਵਿਰੋਧਤਾ ਨਹੀਂ। ਸਾਡੀ ਵਿਰੋਧਤਾ ਆ ਵੀ ਜਿਹੜੀ ਜੱਜਮੈਂਟ ਜਾਂ ਜਿਹੜਾ ਰਸਤਾ ਅਪਣਾਇਆ ਉਹਨਾਂ ਤੱਤਾਂ ਨੇ ਜਿਹੜੇ ਇਸ ਗੱਲ ਦੇ ਵਿਰੋਧੀ ਆ ਵੀ ਰਿਜ਼ਰਵੇਸ਼ਨ ਨਹੀਂ ਹੋਣੀ ਚਾਹੀਦੀ ਜਾਂ ਇਹ ਬੰਦੇ ਫਾਇਦਾ ਲੈ ਰਹੇ ਆ। ਇੱਕ ਤਬਕਾ ਇਸ ਦੇਸ਼ ਦੇ ਵਿੱਚ 70 ਸਾਲਾਂ ਦੇ ਵਿੱਚ ਜਿਨ੍ਹਾਂ ਦੇ ਕੋਲ ਕੁਝ ਨਹੀਂ ਸੀ, ਜਿਹੜੇ ਜ਼ਮੀਨਾਂ ਦੇ ਮਾਲਕ ਬਣ ਗਏ, ਇਸ ਦੇਸ਼ ਦੇ ਕੋਲ ਦਿਖਾਉਣ ਲਈ ਇੱਕ ਇਹੀ ਅਚੀਵਮੈਂਟ ਆ 70 ਸਾਲਾਂ ਦੀ ਵੀ ਇੱਕ ਬੰਦੇ ਜਿਹੜੇ ਬੇਜ਼ਮੀਨੇ ਸੀਗੇ, ਜਿਨ੍ਹਾਂ ਨੂੰ ਕੋਲ ਪੜ੍ਹਾਈ ਨਹੀਂ ਸੀ, ਜਿਨ੍ਹਾਂ ਦੇ ਕੋਲ ਕੋਈ ਆਰਥਿਕਤਾ ਨਹੀਂ ਸੀ, ਕੋਈ ਸੰਸਾਧਨ ਨਹੀਂ ਸੀ, ਅੱਜ ਉਹ ਫੈਕਟਰੀਆਂ ਦੇ ਮਾਲਕ ਆ, ਅੱਜ ਉਹ ਆਪਣੀ ਰਾਜਨੀਤਿਕ ਪਾਰਟੀ ਖੜ੍ਹੀ ਕਰਕੇ ਬੈਠੇ ਆ, ਅੱਜ ਉਹਨਾਂ ਦੇ ਕੋਲ ਧਨ ਆ, ਪ੍ਰਾਪਰਟੀਆਂ ਆ। ਤੋ ਇਹ ਉਹਨਾਂ ਦੇ ਕੋਲ ਬਰਦਾਸ਼ਤ ਨਹੀਂ ਹੋ ਰਿਹਾ। ਤੇ ਉਹ ਕਿਉਂਕਿ ਜਿਹੜੀ ਪੋਲੀਟੀਕਲ ਧਿਰਾਂ ਹੁੰਦੀਆਂ, ਉਹਨਾਂ ਦੀ ਜਵਾਬਦੇਹੀ ਹੁੰਦੀ ਆ। ਜੇ ਉਹ ਰਿਜ਼ਰਵੇਸ਼ਨ ਦੇ ਖਿਲਾਫ ਕੋਈ ਕੰਮ ਕਰਦੇ ਆ ਤੇ ਲੋਕਾਂ ਦੇ ਕਚਹਿਰੀ ਦੇ ਵਿੱਚ ਆ ਕੇ ਜਵਾਬ ਦੇਣਾ ਔਖਾ ਹੋ ਜਾਣਾ। ਇਸ ਲਈ ਜਿਹੜੀ ਬੈਕਡੋਰ ਤੋਂ ਜੱਜਾਂ ਰਾਹੀਂ, ਸੁਪਰੀਮ ਕੋਰਟ ਰਾਹੀਂ ਇਹ ਜਿਹੜੇ ਡਿਸੀਜਨ ਕਰਵਾਏ ਜਾ ਰਹੇ ਆ, ਸਾਡੀ ਵਿਰੋਧਤਾ ਉਸ ਚੀਜ਼ ਦੀ ਆ। ਜੇ ਤੁਹਾਡੇ 'ਚ ਹਿੰਮਤ ਹੈ ਤੇ ਤੁਸੀਂ ਸਿੱਧੀ ਲੈਜਿਸਲੇਚਰ ਪਾਵਰ ਰਾਹੀਂ ਇਹ ਡਿਸੀਜਨ ਲਓ, ਫਿਰ ਲੋਕਾਂ ਦਾ ਸਾਹਮਣਾ ਕਰੋ ਆ ਕੇ। ਸਾਡੇ ਕਿਸੇ ਬੁਲਾਰੇ ਨੇ ਕੋਈ ਵੰਡ ਜਿਹੜੀ ਪਹਿਲਾਂ ਤੋਂ ਪੰਜਾਬ 'ਚ ਚੱਲ ਰਹੀ ਆ, ਉਹਦੇ ਤੇ ਕਿਸੇ ਦੀ ਕੋਈ ਵਿਰੋਧਤਾ ਨਹੀਂ, ਨਾ ਹੀ ਕਿਸੇ ਨੇ ਕੋਈ ਉੱਤੇ ਗੱਲ ਕੀਤੀ। ਸਾਡੀ ਜਿਹੜੀ ਲੀਡਰਸ਼ਿਪ ਦੀ ਸ਼ੰਕੇ ਆ ਔਰ ਸਾਡੇ ਲੋਕਾਂ ਦੇ ਜਿਹੜੇ ਸ਼ੰਕੇ ਆ, ਉਹ ਇਹ ਆ ਵੀ ਜੇ ਅਸੀਂ ਇੱਕ ਵਾਰ ਇਹਨਾਂ ਨੂੰ ਇਸ ਡਿਸੀਜਨ ਦੀ ਮਤਲਬ ਅਸੀਂ ਮੰਨ ਗਏ ਕੋਰਟ ਰਾਹੀਂ ਕੰਮ ਕਰਨ ਵਾਲਾ, ਤੇ ਅੱਗੇ ਜਦੋਂ ਰਿਜ਼ਰਵੇਸ਼ਨ ਖਤਮ ਹੋਣੀ ਜਾਂ ਤੁਹਾਡੇ ਹੱਕ ਅਧਿਕਾਰ ਇਸ ਦੇਸ਼ 'ਚ ਖਤਮ ਹੋਣੇ, ਤਾਂ ਉਹ ਕੋਟਾ ਰਾਹੀਂ ਹੋਣੇ ਆ, ਜਿੱਦਾਂ ਪਹਿਲਾਂ ਵੀ ਜਿਹੜਾ SC ST ਐਟਰੋਸਿਟੀ ਦਾ ਵੀ ਜਿਹੜਾ ਇਹਨਾਂ ਨੇ ਸੁਪਰੀਮ ਕੋਰਟ ਰਾਹੀਂ ਕਰਵਾਇਆ ਸੀ ਤੇ ਉਹ ਅਸੀਂ ਮੰਨੀ ਨਹੀਂ ਸੀਗਾ। ਹੁਣ ਇਹ ਦੂਜੀ ਵਾਰ ਇਹ ਡਿਸੀਜਨ ਕੀਤਾ ਜਾ ਰਿਹਾ। ਤੇ ਅਸੀਂ ਅੱਜ ਵੀ ਇਹ ਕਹਿੰਦੇ ਆ ਵੀ ਤੁਸੀਂ ਜਿਹੜੀਆਂ ਤਿੰਨ ਪਿੱਲਰਸ ਆ ਡੈਮੋਕ੍ਰੇਸੀ ਦੀਆਂ, ਇੱਕ ਲੈਜਿਸਲੇਚਰ, ਇੱਕ ਐਗਜ਼ੀਕਿਊਟਿਵ ਤੇ ਤੀਸਰੀ ਜਿਹੜੀ ਆ ਬਈ ਜੁਡੀਸ਼ਰੀ, ਜਿਹੜੇ ਉਹਨਾਂ ਦੇ ਕੰਮ ਆ ਉਹ ਸਿਰਫ ਉਹ ਕੰਮ ਕਰਨ।